ਪੰਜਾਬ ਸਰਕਾਰ ਵੱਲੋਂ ਅੱਜ ਸੂਬੇ ਭਰ ਦੇ ਸਰਕਾਰੀ ਸਕੂਲਾਂ ਵਿੱਚ ਮਾਪਿਆਂ ਦੀ ਸਹਾਇਤਾ ਬੱਚਿਆਂ ਦਾ ਵਿਕਾਸ ਵਿਸ਼ੇ ਬੈਠੇ ਮਾਪਿਆਂ ਦੀ ਵਰਕਸ਼ਾਪਾਂ ਦਾ ਆਯੋਜਨ ਕੀਤਾ ਗਿਆ। ਇਸ ਵਰਕਸ਼ਾਪ ਦਾ ਮੁੱਖ ਮਕਸਦ ਅਧਿਆਪਕਾਂ ਅਤੇ ਮਾਪਿਆਂ ਵਿਚਕਾਰ ਸਾਂਝ ਮਜ਼ਬੂਤ ਕਰਨਾ, ਤਾਂ ਜੋ ਬੱਚਿਆਂ ਦੀ ਪੜ੍ਹਾਈ ਤੇ ਸਮੂਹਿਕ ਵਿਕਾਸ ਬਾਰੇ ਖੁੱਲ੍ਹ ਕੇ ਵਿਚਾਰ ਸਾਂਝੇ ਕੀਤੇ ਜਾ ਸਕਣ। ਇਸ ਤਹਿਤ ਧੂਰੀ ਦੇ ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਕੂਲ ਵਿੱਚ ਵੀ ਮਾਪਿਆਂ ਦੀ ਵਰਕਸ਼ਾਪ ਕਰਵਾਈ ਗਈ, ਜਿੱਥੇ ਵੱਡੀ ਗਿਣਤੀ ਵਿੱਚ ਮਾਪਿਆਂ ਨੇ ਹਿੱਸਾ ਲਿਆ। ਪੰਜਾਬ ਸਰਕਾਰ ਦੀ ਪਹਿਲ ਅਨੁਸਾਰ ਅੱਜ ਸਾਰੇ ਸਰਕਾਰੀ ਸਕੂਲਾਂ ਵਿੱਚ ਮਾਪਿਆਂ ਦੀ ਸਹਾਇਤਾ ਬੱਚਿਆਂ ਦਾ ਵਿਕਾਸ ਵਿਸ਼ੇ ਬੈਠੇ ਮਾਪਿਆਂ ਦੀ ਵਰਕਸ਼ਾਪਾਂ ਆਯੋਜਿਤ ਕੀਤੀਆਂ ਗਈਆਂ।
ਸਰ, ਬਹੁਤ ਵਧੀਆ ਲੱਗਿਆ, ਕਿਉਂਕਿ ਇਸ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਅਸੀਂ ਮਾਪਿਆਂ ਦੇ ਨਾਲ ਬੱਚੇ ਦੀ ਜਿਹੜੀ ਪੋਜੀਸ਼ਨ ਹੈ ਉਹ ਸ਼ੇਅਰ ਕਰਦੇ ਹਾਂ ਵੀ ਬੱਚਾ ਇਸ ਖੇਤਰ ਦੇ ਵਿੱਚ ਅੱਗੇ ਜਾ ਰਿਹਾ, ਇਹਦੀਆਂ ਆਹ ਪ੍ਰਾਪਤੀਆਂ ਨੇ, ਬੱਚੇ ਨੂੰ ਹੌਸਲਾ ਦਿਓ, ਬੱਚੇ ਨੂੰ ਤੁਸੀਂ ਘੂਰਨਾ ਨਹੀਂ ਹੈ। ਯੁੱਧ ਨਸ਼ਿਆਂ ਵਿਰੁੱਧ ਆ ਜਿਹੜੀ ਗੱਲ, ਉਹ ਵੀ ਅਸੀਂ ਨਾਲ ਦੀ ਨਾਲ ਟੈਕਲ ਆ ਜਿਹੜੀ ਉਹ ਕਰ ਰਹੇ ਹਾਂ। ਤੇ ਪੇਪਰਾਂ ਦੀ ਤਿਆਰੀ ਵਾਸਤੇ ਵੀ ਜਿਹੜਾ ਹੁਣ ਤਿੰਨ ਸਰਕਾਰ ਨੇ ਮੇਨ ਮੁੱਦੇ ਬਣਾਏ ਹੋਏ ਨੇ, ਉਹਨਾਂ ਵਿੱਚ ਦਾਖਲਾ ਮੁਹਿੰਮ, ਯੁੱਧ ਨਸ਼ਿਆਂ ਵਿਰੁੱਧ ਤੇ ਪ੍ਰੀਖਿਆ ਦੀ ਤਿਆਰੀ। ਅਸੀਂ ਪੇਰੈਂਟਸ ਨੂੰ ਸਾਰਿਆਂ ਨੂੰ ਇਹ ਗੱਲ ਦਾ ਹੀ ਸੁਨੇਹਾ ਦੇ ਰਹੇ ਹਾਂ।
ਅ, ਬੱਚਿਆਂ ਅ, ਅਧਿਆਪਕ ਤੁਹਾਨੂੰ ਪੜ੍ਹਾ ਰਹੇ ਨੇ ਕਿ ਕਿਹੜੇ ਸਬਜੈਕਟ ਨੂੰ ਪੜ੍ਹਾ ਰਹੇ ਨੇ?
ਸਾਰੇ ਅਧਿਆਪਕ ਇੱਕ ਇੱਕ ਸਬਜੈਕਟ ਨੂੰ ਪੜ੍ਹਾਉਂਦੇ ਹੈਗੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ, ਜਿਸ ਕਾਰਨ ਸਾਡੇ ਕੋਈ ਪੁਜੀਸ਼ਨ ਆਉਂਦੀ ਹੈਗੀ ਅਤੇ ਮੇਰੇ ਅਧਿਆਪਕ ਬਹੁਤ ਚੰਗੇ ਤਰੀਕੇ ਨਾਲ ਪੜ੍ਹਾਉਂਦੇ ਆ ਅਤੇ ਮੈਂ ਉਸ ਜਿਹੜਾ ਵਿਸ਼ਾ ਹੈ ਉਹਨੂੰ ਘਰ ਜਾ ਕੇ ਰਿਵਾਈਜ਼ ਕਰਦੀ ਇੱਕ ਵਾਰ, ਜਿਸ ਕਾਰਨ ਮੇਰੀ ਪੁਜੀਸ਼ਨ ਆਉਂਦੀ ਹੈ।
ਸਾਨੂੰ ਬਹੁਤ ਵਧੀਆ ਲੱਗਦਾ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈਗਾ ਬੱਚਿਆਂ ਨੂੰ ਤੇ ਬੱਚਿਆਂ ਦੇ ਪੇਰੈਂਟਸ ਨੂੰ ਤੇ ਟੀਚਰਾਂ ਨੂੰ ਇੱਕ ਇਕੱਠਾ ਕਰਨ ਦਾ ਇੱਕ ਥਾਂ ਦੇ ਉੱਤੇ, ਤਾਂ ਜੋ ਬੱਚਿਆਂ ਦੇ ਬੱਚਿਆਂ ਦੇ ਪੇਰੈਂਟਸ ਨੂੰ ਪਤਾ ਲੱਗ ਜਾਂਦਾ ਕਿ ਹਾਂ, ਸਾਡਾ ਬੱਚਾ ਕਿੱਥੇ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ। ਅਸੀਂ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਿੱਖਿਆ ਦੀ ਮਿਆਦ ਨੂੰ ਬਹੁਤ ਉੱਚਾ ਚੁੱਕਿਆ।
ਮਾਪਿਆਂ ਨੂੰ ਤੇ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਏਗਾ ਇਸ ਦਾ?
ਇਸ ਗੱਲ ਚੀਜ਼ ਦਾ ਮਾਪਿਆਂ ਨੂੰ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਬੱਚੇ ਕਈ ਵਾਰ ਪੇਰੈਂਟਸ ਬੱਚਿਆਂ ਦਾ ਧਿਆਨ ਹੀ ਨਹੀਂ ਰੱਖਦੇ ਕਿ ਬੱਚੇ ਘਰੇ ਕੀ ਕਰਦੇ ਨੇ, ਸਕੂਲ ਦੇ ਵਿੱਚ ਕੀ ਕਰ ਪਾਉਂਦੇ ਨੇ। ਜਦੋਂ ਉਹ ਸਾਡੇ ਕੋਲੇ ਪੇਰੈਂਟਸ ਪੇਰੈਂਟਸ ਟੀਚਰ ਕੋਲੇ ਸਕੂਲ ਦੇ ਵਿੱਚ ਆਉਂਦੇ ਨੇ ਪੇਰੈਂਟਸ ਮਿਲਣੀ, ਪੀਟੀਐਮ ਮਿਲਣੀ ਤੇ, ਤਾਂ ਉੱਥੇ ਅਸੀਂ ਬੱਚਿਆਂ ਨੂੰ, ਪੇਰੈਂਟਸ ਨੂੰ ਇਹ ਦੱਸਿਆ ਜਾਂਦਾ ਕਿ ਤੁਹਾਡਾ ਬੱਚਾ ਇੱਥੇ ਤੱਕ ਆਹ ਕਰ ਰਿਹਾ ਜਾਂ ਇੱਥੇ ਵੀਕ ਹੈ, ਤੁਹਾਨੂੰ ਤੁਹਾਨੂੰ ਘਰੇ ਬੱਚੇ ਨੂੰ ਆਹ ਜਗ੍ਹਾ ਤੇ ਇੱਥੇ ਇਸ ਚੀਜ਼ ਦੇ ਉੱਤੇ ਧਿਆਨ ਦੇਣਾ ਚਾਹੀਦਾ।
ਬਹੁਤ ਅੱਛਾ ਲੱਗਦਾ ਹੈ, ਸਾਡੇ ਬੱਚੇ ਵਧੀਆ ਪੜ੍ਹਦੇ ਆ ਜੀ।
ਕਿ ਸਰਕਾਰ ਦੇ ਉਪਰਾਲੇ ਕਿਸ ਤਰ੍ਹਾਂ ਲੱਗਦਾ?
ਬਹੁਤ ਅੱਛਾ ਕਰ ਰਹੇ ਨੇ, ਸਾਰਾ ਕੁਝ ਸਹੀ ਹੋ ਰਿਹਾ ਨੇ, ਬੱਚੇ ਵਧੀਆ ਪੜ੍ਹਦੇ ਨੇ ਸਾਡੇ ਸਕੂਲ ਦੇ ਵਿੱਚ।
ਠੀਕ ਹੈ ਜੀ, ਜਿਹੜਾ ਸ- ਅ, ਸਰਕਾਰ ਦਾ ਉਪਰਾਲਾ ਹੈ ਉਹਦਾ।
ਸਰ। ਦੇਖੋ, ਅੱਜ ਦੀ ਜੋ ਮਾਪੇ ਵਰਕਸ਼ਾਪ ਆ, ਉਹਦਾ ਸਰਕਾਰ ਦਾ ਉਪਰਾਲਾ ਇੱਕ ਹੀ ਆ ਕਿ ਪ੍ਰੀਖਿਆ ਦੀ ਤਿਆਰੀ ਸਾਂਝੀ ਜ਼ਿੰਮੇਵਾਰੀ। ਸਾਂਝੀ ਜ਼ਿੰਮੇਵਾਰੀ ਵਿੱਚ ਜਿੱਥੇ ਸਕੂਲ ਵਿੱਚ ਸਿਰਫ ਟੀਚਰ ਧਿਆਨ ਦਿੰਦੇ ਨੇ, ਤੇ ਇਸ ਵਰਕਸ਼ਾਪ ਰਾਹੀਂ ਅਸੀਂ ਬੱਚਿਆਂ ਪ੍ਰਤੀ ਪੇਰੈਂਟਸ ਨੂੰ ਦੱਸਣਾ ਕਿ ਤੁਸੀਂ ਬੋਰਡ ਦੀ ਪ੍ਰੀਖਿਆ ਜਾਂ ਜਿਹੜੀ ਸਾਡੀ ਐਨੂਅਲ ਐਗਜ਼ਾਮ ਆਉਣਗੇ ਛੋਟੀਆਂ ਕਲਾਸਾਂ ਦੇ, ਵੀ ਉਹਨਾਂ ਵਿੱਚ ਬੱਚਿਆਂ ਨੂੰ ਕਿਵੇਂ ਮੋਟੀਵੇਟ ਕਰਨਾ, ਕਿ ਸਿਰਫ ਸਕੂਲ ਦੇ ਟੀਚਰ ਜ਼ੋਰ ਲਾਉਣ ਤੇ ਨਾ ਰਹਿਣ, ਪੇਰੈਂਟਸ ਵੱਲੋਂ ਵੀ ਹੁੰਗਾਰਾ ਮਿਲਣਾ ਚਾਹੀਦਾ। ਤੇ ਸਾਨੂੰ ਪੇਰੈਂਟਸ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਤੇ ਇੱਕ ਮਾਨ ਸਰਕਾਰ ਦਾ ਨਸ਼ਾ ਛੱਡੋ ਕੋਹੜ ਵੱਢੋ, ਇਹ ਮੇਨ ਮਕਸਦ ਚੱਲ ਰਿਹਾ। ਇਹਦੇ ਪ੍ਰਤੀ ਅਸੀਂ ਬੱਚਿਆਂ ਨੂੰ ਹਮੇਸ਼ਾ ਟਾਈਮ ਟੂ ਟਾਈਮ ਜਾਗਰੂਕ ਕਰ ਰਹੇ ਹਾਂ, ਕਿਉਂਕਿ ਜੇ ਬੱਚੇ ਨਸ਼ਿਆਂ ਤੋਂ ਪਰਾਂ ਹੋਣਗੇ, ਖੇਡਾਂ ਵਿੱਚ ਭਾਗ ਲੈਣਗੇ, ਤਾਂ ਹੀ ਪੜ੍ਹਾਈ 'ਚ ਅੱਗੇ ਜਾਣਗੇ।
ਠੀਕ ਹੈ, ਇਕੱਠੇ ਹੋਏ। ਮਾਪੇ ਵਰਕਸ਼ਾਪ ਲਗਾਈ ਗਈ ਹੈ ਸਰਕਾਰੀ ਸਕੂਲ ਦੇ ਵਿੱਚ, ਕੀ ਕਹਿਣਾ ਇਸ ਬਾਰੇ?
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਸਾਨੂੰ, ਕਿਉਂਕਿ ਲਗਾਤਾਰ ਅਸੀਂ ਪੇਰੈਂਟਸ ਦੇ ਕੰਟੈਕਟ ਦੇ ਵਿੱਚ ਰਹਿੰਦੇ ਹਾਂ। ਮਾਪਿਆਂ ਦਾ ਅਤੇ ਜੋ ਟੀਚਰਸ ਦਾ ਸਾਂਝਾ ਉਪਰਾਲਾ ਹੈ, ਤਾਂ ਇਹ ਵਿਦਿਆਰਥੀਆਂ ਦੀ ਸ਼ਖਸੀਅਤ ਦੇ ਵਿੱਚ ਉਭਾਰ ਲਿਆਏਗਾ। ਉਹਨਾਂ ਦੇ ਸਰਬਪੱਖੀ ਪੱਖਾਂ 'ਤੇ ਅਸੀਂ ਵਿਚਾਰ ਕਰਦੇ ਹਾਂ। ਬੱਚੇ ਘਰ ਦੇ ਵਿੱਚ ਬੱਚੇ ਦਾ ਕੀ ਰੂਟੀਨ ਹੈ, ਸਕੂਲ ਦੇ ਵਿੱਚ ਬੱਚੇ ਦੀ ਕੀ ਪਰਫੋਰਮੈਂਸ ਹੈ, ਕਿਹੜਾ ਮਤਲਬ ਕਿ ਉਹਦਾ ਜਿਹੜਾ ਪੱਖ ਹੈ ਵੀਕ ਚੱਲ ਰਿਹਾ, ਕਿਸ ਤਰ੍ਹਾਂ ਅਸੀਂ ਟੀਚਰ ਅਤੇ ਪੇਰੈਂਟਸ ਰਲ ਕੇ ਉਸ ਨੂੰ ਹੋਰ ਇੰਪਰੂਵ ਕਰ ਸਕਦੇ ਹਾਂ। ਤਾਂ ਬਹੁਤ ਵਧੀਆ, ਕਿਉਂਕਿ ਬਹੁਤ ਥੋੜ੍ਹੇ ਸਮੇਂ, ਮਤਲਬ ਬਹੁਤ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਸੀਂ ਲਗਾਤਾਰ ਪੇਰੈਂਟਸ ਦੇ ਵਿੱਚ ਕੰਟੈਕਟ ਦੇ ਵਿੱਚ ਰਹਿ ਰਹੇ ਹਾਂ, ਤਾਂ ਸਾਨੂੰ ਵੀ ਪਤਾ ਲੱਗਦਾ ਕਿ ਬੱਚੇ ਦੀਆਂ ਐਕਟੀਵਿਟੀਜ਼ ਘਰ ਦੇ ਵਿੱਚ ਕੀ ਹੈ ਅਤੇ ਪੇਰੈਂਟਸ ਨੂੰ ਵੀ ਪਤਾ ਚੱਲਦਾ, ਤਾਂ ਬਹੁਤ ਵਧੀਆ ਲੱਗਦਾ।
ਮੈਮ, ਤੁਸੀਂ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਘਰ ਘਰ ਜਾ ਰਹੇ ਹੋ, ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਲੈ ਕੇ ਆ ਰਹੇ ਹੋ, ਕਿੰਨੇ ਕੁ ਬੱਚੇ ਇੱਥੇ ਦਾਖਲ ਹੋਏ ਨੇ ਹੁਣ ਤੱਕ?
ਸਰ, ਹਰ ਸਾਲ ਬੱਚਿਆਂ ਦੀ ਗਿਣਤੀ ਵੱਧ ਰਹੀ ਹੈ ਪ੍ਰਾਈਵੇਟ ਸਕੂਲ 'ਚੋਂ ਆਉਣ ਵਾਲੇ ਬੱਚਿਆਂ ਦੀ, ਕਿਉਂਕਿ ਅਸੀਂ ਪੇਰੈਂਟਸ ਨੂੰ, ਬੱਚਿਆਂ ਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਹਰ ਫੀਲਡ ਦੇ ਵਿੱਚ ਲਗਾਤਾਰ ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਵੱਧ ਰਹੀਆਂ। ਤੁਸੀਂ ਦੇਖੋਗੇ ਸਰ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਹੂਲਤਾਂ ਹੈਗੀਆਂ, ਲੈਬਸ ਹੈਗੀਆਂ, ਪਰ ਉਹਨਾਂ ਦੇ ਵਿੱਚ ਸਿਰਫ ਅਕੈਡਮਿਕ ਪੱਖ 'ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ, ਜਦੋਂ ਕਿ ਸਾਡੇ ਸਕੂਲਾਂ ਦੇ ਵਿੱਚ ਸਾਨੂੰ ਲਗਾਤਾਰ ਇੰਸਟਰਕਸ਼ਨਸ ਆਉਂਦੀਆਂ। ਖੇਡਾਂ ਦੇ ਖੇਤਰ ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ, ਕਲਚਰ ਐਕਟੀਵਿਟੀਜ਼ ਹੋ ਰਹੀਆਂ ਨੇ, ਡੇਲੀ ਉਹਨਾਂ ਦੀਆਂ ਪਰਫੋਰਮੈਂਸਸ ਹੁੰਦੀਆਂ ਨੇ। ਸਾਇੰਸ ਦੇ ਫੀਲਡ ਦੇ ਵਿੱਚ ਤਾਂ science tour, even free tour ਜਾ ਰਹੇ ਨੇ ਬੱਚਿਆਂ ਦੇ ਲਈ, ਤਾਂ ਮਤਲਬ ਉਹਨਾਂ ਦੀ ਪਰਸਨੈਲਿਟੀ ਫੁੱਲੀ ਡਿਵੈਲਪ ਹੋ ਰਹੀ ਹੈ।
ਠੀਕ।